ਵਾਹਿਗੁਰੂ ਜੀ, ਵਾਹਿਗੁਰੂ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਕਰੋ, ਠੀਕ ਹੋ? ਚੜ੍ਹਦੀ ਕਲਾ? ਬਾਬਾ ਜੀ, ਉਹ ਸੂਏ ਤੱਕ ਜਾਣਾ ਜੀ, ਛੱਡ ਦੋਗੇ? ਅੱਗੇ ਸੂਆ ਨਾ, ਆਹੋ। ਉੱਥੇ ਬੱਸ ਤੱਕ ਜਾਣਾ ਜੀ।
ਸੂਏ ਤੇ?
ਹਾਂ, ਸੂਏ ਤੇ ਛੱਡ ਦੋਗੇ? ਮੁੰਡਾ ਆ ਰਿਹਾ ਮੈਨੂੰ ਲੈਣ ਤੇ ਉਹ ਵਿਚਾਰਾ ਖੜਾ ਹੋਣਾ ਤੇ ਮੈਨੂੰ ਨਾ ਬੱਸ ਵਾਲਾ ਇੱਥੇ ਹੀ ਲਾਹ ਗਿਆ। ਹਾਂ, ਕਿੰਨੀ ਮਾਇਆ?
ਜਿੰਨੀ ਮਰਜ਼ੀ ਦੀ।
ਨਹੀਂ, ਦੱਸੋ ਕਿੰਨੀ ਮਾਇਆ?
ਜਿੰਨੀ ਮਰਜ਼ੀ ਦੀ।
ਨਹੀਂ, ਫੇਰ ਵੀ ਕੋਈ।
ਦੇ ਦਿਓ ਜਿੰਨੇ ਦੇਣੇ।
ਕਿੰਨੀ ਕੁ?
ਸੂਏ ਤੋਂ ਕਰਨਾ?
ਹਾਂ, ਹਾਂ।
30 ਰੁਪਏ।
ਆ ਜਾਓ। ਕਿੰਨੇ ਪੈਸੇ ਕਮਾਏ ਅੱਜ?
ਅੱਜ ਥੋੜੇ।
ਕਿੰਨੇ?
50, 70।
70 ਰੁਪਈਏ। ਵਾਹਿਗੁਰੂ। ਕਿੰਨੇ ਕਮਾਉਂਦੇ ਰੋਜ਼ ਵੈਸੇ?
ਇੰਨੇ ਕੀ ਮਾਰ 100।
100, 150 ਹੀ ਹੈ।
150।
ਹਾਂ। ਅੱਛਾ, ਨਹੀਂ ਬਣਦੇ। ਮੰਦਾ ਬੜਾ। ਤੇ ਇੰਨੇ ਚ ਹੋ ਜਾਂਦਾ ਗੁਜ਼ਾਰਾ, ਬਜ਼ੁਰਗੋ?
ਆਹ, ਘੁੱਟ ਲੱਗ
ਹੈਂ? ਧੰਨ ਗੁਰੂ ਰਾਮਦਾਸ। ਤੇ ਮਹਾਰਾਜ ਤੇ ਕੋਈ ਗਿਲਾ ਨਹੀਂ ਹੁੰਦਾ?
ਨਹੀਂ।
ਗਿਲਾ ਨਹੀਂ ਹੁੰਦਾ ਮਹਾਰਾਜ ਤੇ?
ਉਹ ਮਾਣਾ ਦੇ
ਚਲੋ ਚਲੀਏ ਫਿਰ, ਆ ਜਾਓ। ਧੰਨ ਗੁਰੂ ਰਾਮਦਾਸ।
ਕਿੱਥੇ ਜਾਣਾ ਜੋ?
ਇੱਧਰੋਂ ਪਾ ਲਓ। ਧੰਨ ਗੁਰੂ ਰਾਮਦਾਸ। ਹੈਲੋ, ਹਾਂਜੀ, ਕੀ ਕੀ ਲੈ ਕੇ ਆਣਾ ਵਾ? ਆਟਾ ਲੈ ਆਣਾ ਵਾ, ਲੈ ਆਣਾ ਵਾ। ਹੋਰ ਕੁਛ? ਦਾਲ ਵੀ, ਸਰੋਂ ਦਾ ਤੇਲ ਵੀ ਲੈ ਆਣਾ ਵਾ, ਲੈ ਆਣਾ ਯਾਰ, ਲੈ ਆਣਾ ਵਾ। ਮੈਂ ਯਾਰ ਉਹ ਤੇ ਆ ਰਿਹਾ, ਰਿਕਸ਼ੇ ਤੇ ਆ ਰਿਹਾ। ਬਜ਼ੁਰਗ ਹੈਗੇ ਉਹਨਾਂ ਨਾਲ ਰਿਕਸ਼ੇ ਤੇ ਆਨੇ ਆ। ਚੱਲ ਮੈਂ ਲੈ ਆਣਾ। ਬਾਬਾ ਜੀ, ਇੱਕ ਨਾ ਆਟਾ ਤੇ ਨਾਲ ਤੇਲ ਤੂਲ ਜਿਹਾ ਫੜਨਾ ਜੀ। ਆਹ ਮਾੜਾ ਜਿਹਾ ਉਹ ਵੀ ਨਾਲ ਹੀ ਲੈ ਲਈਏ। ਧੰਨ ਗੁਰੂ ਰਾਮਦਾਸ, ਮਾੜਾ ਜਿਹਾ ਰੁਕਿਓ ਯਾਰ। ਵਾਹਿਗੁਰੂ। ਧੰਨ ਗੁਰੂ ਰਾਮਦਾਸ। ਸੋ ਬਾਪੂ ਵਾਸਤੇ ਲਿਆ। ਅਰੇ ਚਲੋ ਤੇ ਬਾਪੂ ਜੀ, ਅਭੀ ਕਿੱਥੇ ਰੱਖਣਾ ਕੀ? ਆ ਵੀ ਰੱਖ ਦੋ। ਇਹ ਨਾਲ ਦੀ ਨੇ ਕਿਹਾ, ਵੇਖ ਲਓ ਹੁਣ, ਹੁਣ ਨਾਲ ਦੀ ਦਾ ਫੋਨ ਆ ਗਿਆ, ਕਹਿੰਦੀ ਰਾਸ਼ਨ ਲੈ ਕੇ ਆਓ। ਦੱਸੋ, ਸਵੇਰ ਦਾ ਕਿਹਾ ਨਹੀਂ ਆ ਕਿ ਤੁਹਾਡੀ ਵੀ ਨਾਲ ਦੀ ਏਦਾਂ ਹੀ ਕਰਦੀ ਆ?
ਸਾਰੀਆਂ ਕਰਦੀਆਂ।
ਸਾਰੀਆਂ ਕਰਦੀਆਂ। ਪਰ ਤੁਹਾਨੂੰ ਵੀ ਸ਼ਾਮੀਂ ਆਂਦਾ ਨਾ ਫੋਨ।
ਹਾਂ।
ਹੈਂ?
ਨਹੀਂ ਆਉਂਦਾ ਇਹ।
ਹਾਂ, ਚਲੋ ਠੀਕ ਆ ਬਾਪੂ, ਚਲੀਏ, ਚਲੀਏ। ਮੇਰੀ ਵੀ ਨਾਲ ਦੀ ਏਦਾਂ ਹੀ ਕਰਦੀ, ਵੇਖ ਲਓ ਹੁਣ ਤੁਸੀਂ, ਹੈਂ? ਹਾਂ। ਕਹਿੰਦੀ ਹੁਣ ਫੋਨ ਆਇਆ, ਕਹਿੰਦੀ ਕਿ ਲੈ ਕੇ ਆਇਓ ਰਾਸ਼ਨ ਦੇ। ਇਹ ਤਾਂ ਬਾਬਾ ਜੀ ਸਾਰੀਆਂ ਇੱਥੇ ਕਰਦੀਆਂ ਨਾਲ ਦੀਆਂ। ਹੈਂ? ਵਾਹਿਗੁਰੂ, ਵਾਹਿਗੁਰੂ। ਸਾਰੀਆਂ ਇੰਜ ਹੀ ਕਰਦੀਆਂ ਹੈਂ।
ਮੰਗਦੀਆਂ।
ਹੈਂ?
ਉਹ ਵੀ ਰਾਸ਼ਨ ਮੰਗਦੀਆਂ।
ਉਹ ਵੀ ਰਾਸ਼ਨ ਮੰਗਦੀਆਂ। ਹੁਣ ਕੀ ਕਰਨ ਵਿਚਾਰੀਆਂ, ਬੱਝੀਆਂ ਪਈਆਂ ਸਾਡੇ ਨਾਲ। ਹਾਂ। ਧੰਨ ਗੁਰੂ ਰਾਮਦਾਸ ਜੀ।
ਹੈਲੋ, ਹਾਂ, ਉਹ ਲਿਆ ਲਿਆ ਵਾ ਰਾਸ਼ਨ ਯਾਰ। ਹੈਂ? ਓ ਯਾਰ, ਕੀ ਦੱਸ ਯਾਰ, ਤੂੰ ਵੀ ਲਿਆ ਲਿਆ ਵਾ? ਓ ਯਾਰ, ਪਹਿਲੇ ਫੋਨ ਕਰਿਆ ਕਰਨਾ, ਪਹਿਲੇ ਤੂੰ ਮੈਨੂੰ ਕਹਿੰਦੀ ਪਈ ਐ ਕਿ ਲੈ ਗਏ ਆ, ਹੁਣ ਤੂੰ ਮੈਨੂੰ ਕਿਹਾ। ਚੱਲ ਠੀਕ ਆ, ਠੀਕ ਆ, ਮੈਂ ਨਾ ਵਾਪਸ ਕਰ ਦੇਣਾ, ਵਾਪਸ ਕਰ ਦੇਣਾ। ਠੀਕ ਆ, ਠੀਕ ਆ, ਓਕੇ। ਤੇ ਬਾਬਾ ਜੀ, ਮਾੜਾ ਜਿਹਾ ਸਾਈਡ ਤੇ ਰੋਕਿਓ ਜਰਾ, ਮਾੜਾ ਜਿਹਾ ਰੋਕਿਓ ਸਾਈਡ ਤੇ। ਆਹ ਵੇਖ ਲਓ ਹੁਣ ਕੰਮ ਇਹਨਾਂ ਦੇ, ਹੈਂ? ਨਾਲ ਦੀ ਕੰਮ ਵੇਖ ਲਓ, ਹੈਂ? ਕੰਮ ਵੇਖ ਲਓ ਹੁਣ, ਕੰਮ ਵੇਖ ਲਓ। ਕਹਿੰਦੀ ਯਾਰ ਰਾਸ਼ਨ ਮੈਂ ਉੱਥੋਂ ਹੁਣ ਲਿਆ ਲਿਆ ਘਰ ਦੇ ਲਾਗੋਂ। ਕੀ ਬੰਦਾ ਕਰੂਗਾ ਦੱਸੋ ਹੁਣ?
ਹਾਂ, ਲੈ ਵੀ ਲਿਆ।
ਹੈਂ? ਹੁਣ ਇੱਕ ਬੇਨਤੀ ਜੇ ਬਾਬਾ ਜੀ, ਜੇ ਮੈਂ ਲੈ ਗਿਆ ਘਰ, ਕਿੱਧਰ ਆ ਜੇ? ਆ ਗਿਆ? ਠੀਕ ਆ। ਜੇ ਮੈਂ ਲੈ ਗਿਆ ਘਰ, ਘਰ ਤੇ ਪੈ ਜਾਣਾ ਫਿਰ ਉਹਨੇ, ਤੁਹਾਨੂੰ ਪਤਾ ਹੀ ਆ, ਤੁਹਾਡੀ ਨਾਲ ਦੀ ਵੀ ਏਦਾਂ ਹੀ ਕਰਦੀ ਆ।
ਸਾਰੀਆਂ ਕਰਦੀਆਂ।
ਔਰ ਤੁਸੀਂ ਨਾ ਬੇਨਤੀ ਸੁਣੋ ਮੇਰੀ, ਆਹ ਰਾਸ਼ਨ ਨਾ ਤੁਸੀਂ ਲੈ ਜਿਓ।
ਚਲ ਠੀਕ ਆ।
ਬੇਨਤੀ ਹੈ।
ਅੱਛਾ।
ਹੈਗਾ ਸੀ ਘਰੇ ਆਟਾ ਊਟਾ ਹੈਗਾ ਵਾ?
ਆਟਾ ਥੋੜਾ ਥੋੜਾ ਚਾਹੀਦਾ ਵੀ।
ਥੋੜਾ ਥੋੜਾ ਲੈ ਕੇ ਆਉਂਦੇ ਹੋ?
ਅੱਧ ਕਿਲੋ।
ਆਹੋ, ਤੇ ਇਹ ਨਾ ਆਟਾ ਵਾ ਹੈਗਾ ਵਾ, ਖੰਡ ਆ, ਦਾਲ ਆ, ਚੌਲ ਆ, ਤੇ ਉਹ ਹੈਗਾ ਸਮਾਨ। ਤੇ ਬੇਨਤੀ ਸੁਣੋ, ਜੇ ਮੈਂ ਲੈ ਗਿਆ ਘਰ ਨਾ, ਉਹਦਾ ਗੁੱਸਾ ਬੜਾ ਜੇ।
ਗੁੱਸਾ ਤਾਂ ਫਿਰ ਜਨਾਨੀਆਂ ਦਾ।
ਉਹਦਾ ਨਾ ਗੁੱਸਾ ਬੜਾ ਵਾ ਤੇ ਉਹਨੇ, ਮੈਂ ਤੈਨੂੰ ਪਤਾ, ਉਹਨੇ ਮੁੜ ਕੇ ਕੁਛ ਨਾ ਕੁਛ ਉਹਨੇ ਮੁੜ ਕੇ ਥੋੜਾ ਚੰਗਾ ਹੀ ਨਹੀਂ ਲੱਗਦਾ, ਹੈ ਨਾ। ਮੈਂ ਤੂੰ ਦੀ ਬੇਨਤੀ ਆ, ਇਹ ਤੁਸੀਂ ਨਾ ਘਰੇ ਲੈ ਜਿਓ ਤੇ ਮੈਂ ਉਹਨੂੰ ਕਹਿਣਾ ਮੈਂ ਵਾਪਸ ਕਰਤੇ ਆ। ਮੈਂ ਹੁਣ ਮੇਰਾ ਆ ਗਿਆ ਦੋਸਤ ਤੇ ਮੇਰਾ ਉਹ ਬੁਲਟ ਹੈਗਾ, ਮੈਂ ਬੁਲਟ ਤੇ ਚੱਲਣਾ, ਠੀਕ ਹੈ ਜੀ। ਤੇ ਮਾਇਆ ਹੈਂ?
ਮੈਂ ਰਹਿਣ ਦੇ।
ਨਹੀਂ, ਨਹੀਂ, ਰਹਿਣ ਨਹੀਂ ਦੇਣੀ ਬਾਬਾ ਜੀ, ਤੁਹਾਨੂੰ ਜਿੰਨੀ ਦਿੱਤੀ ਸੀ। ਆਹ ਕਿੰਨੇ ਪੈਸੇ ਕਮਾਏ ਅੱਜ?
ਅੱਜ 50-70 ਕਮਾਏ।
50-70 ਰੁਪਏ। ਲਓ ਪਿਆਰੋ, ਤੁਹਾਨੂੰ ਜਿੰਨੀ ਮਾਇਆ ਕਿਹਾ ਸੀ ਆਪਾਂ, ਠੀਕ ਆ ਜੀ। ਲਓ ਬਾਬਾ ਜੀ, ਠੀਕ ਹੈ ਜੀ।
ਮਿਹਰਬਾਨੀ।
ਅੱਜ ਕੱਲ੍ਹ ਜਨਾਨੀਆਂ ਨੂੰ ਕੋਈ ਨਹੀਂ ਇਹ ਸਮਝ ਸਕਿਆ, ਮੈਂ ਲਾਇਆ ਹਿਸਾਬ। ਹੈਂ? ਮੰਨਣੀ ਪੈਂਦੀ ਕਿ ਤੁਹਾਡੇ ਨਾਲ ਦੀ ਵੀ ਇਸ ਤਰ੍ਹਾਂ ਕਰਦੀ?
ਸਾਰੀਆਂ ਤਰ੍ਹਾਂ ਦੀ।
ਸਾਰੀਆਂ ਇਸ ਤਰ੍ਹਾਂ ਕਰਦੀਆਂ। ਧੰਨ ਗੁਰੂ ਰਾਮਦਾਸ। ਚਲੋ ਠੀਕ ਹੈ ਪਿਆਰਿਓ, ਬੇਨਤੀ ਹੈ ਪ੍ਰਵਾਨ ਕਰਿਓ, ਤੁਸੀਂ ਨਾ ਘਰੇ ਲੈ ਜਾਓ, ਆਹ ਰੱਖ ਲਓ, ਸਾਂਭ ਲਓ, ਹੈਂ। ਤੇ ਸਮਾਨ ਤੁਸੀਂ ਘਰੇ ਲੈ ਜਾਓ, ਕਿਉਂਕਿ ਮੈਂ ਤਾਂ ਹੁਣ ਫਸਿਆ ਏ ਤੇ ਮੈਂ ਤੁਹਾਨੂੰ ਕਹਿ ਦੇਣਾ ਮੈਂ ਵਾਪਸ ਕਰ ਆਇਆ। ਚਲੋ ਠੀਕ ਹੈ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।